ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ, ਜੈ ਭਗਵਾਨ ਪਰਸ਼ੂਰਾਮ। ਮੈਂ ਅਭਿਸ਼ੇਕ ਮੋਦੀ ਜਲੰਧਰ ਤੋਂ। ਮੈਂ ਬਹੁਤ ਹੀ ਧੰਨਵਾਦੀ ਹਾਂ ਭਗਵਾਨ ਸ਼੍ਰੀ ਪਰਸ਼ੂਰਾਮ ਸੈਨਾ ਪਟਿਆਲਾ ਸਨਾਤਨ ਧਰਮ ਦਾ, ਜਿਨ੍ਹਾਂ ਨੇ ਮੈਨੂੰ jalandhar ਯੂਥ ਪ੍ਰਧਾਨ ਦੀ ਜ਼ਿੰਮੇਵਾਰੀ ਨਾਲ ਨਵਾਜਿਆ ਹੈ। ਮੈਂ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਦਾਦਾ ਜੀ ਜੋ ਇਸ ਦੁਨੀਆ 'ਚ ਹੁਣ ਅ, ਨਹੀਂ ਹੈਗੇ, ਉਹ ਉਹਨਾਂ ਦਾ ਕਾਫੀ ਯੋਗਦਾਨ ਰਿਹਾ ਬ੍ਰਾਹਮਣ ਸਮਾਜ ਵਿੱਚ। ਕਾਫੀ ਸਾਲ ਉਹ ਬ੍ਰਾਹਮਣ ਸਭਾ ਪੰਜਾਬ ਦੇ ਪ੍ਰਧਾਨ ਰਹੇ ਨੇ, ਆਲ ਇੰਡੀਆ ਬ੍ਰਾਹਮਣ ਸਭਾ ਦੇ ਐਗਜ਼ੀਕਿਊਟਿਵ ਮੈਂਬਰ ਰਹੇ ਨੇ। ਮੇਰੇ ਦਾਦਾ ਜੀ ਦਾ ਨਾਮ ਸਵਰਗੀ ਡਾਕਟਰ ਜਗਤਮੋਹਨ ਮੋਦੀ ਜੀ, ਤੇ ਮੈਂ ਉਹਨਾਂ ਦੇ ਦਿਖਾਏ ਅੱਜ ਮਾਰਗ ਤੇ ਚੱਲ ਰਿਹਾ ਹਾਂ। ਉਹਨਾਂ ਨੇ ਸਾਨੂੰ ਹਮੇਸ਼ਾ ਇਹੀ ਸਿਖਾਇਆ ਕਿ ਹਰ ਵਰਗ ਦੀ, ਕੋਈ ਵੀ ਧਰਮ ਹੈ, ਬਿਨਾਂ ਭੇਦਭਾਵ ਕੀਤੇ ਉਹਨਾਂ ਦੀ ਸੇਵਾ ਕਰਨੀ ਹੈ। ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਕੋਈ ਵੀ ਮੇਰਾ ਵੀਰ ਸਾਡੀ ਸੈਨਾ ਨਾਲ, ਭਗਵਾਨ ਸ਼੍ਰੀ ਪਰਸ਼ੂਰਾਮ ਸੈਨਾ ਪਟਿਆਲਾ ਸਨਾਤਨ ਧਰਮ ਨਾਲ ਜੁੜਨਾ ਚਾਹੁੰਦਾ ਆ, ਖਾਸ ਕਰਕੇ ਜਲੰਧਰ ਤੋਂ, ਉਹ ਮੇਰੇ ਨਾਲ ਵਿਸ਼ੇਸ਼ ਤੌਰ ਤੇ ਸੰਪਰਕ ਕਰ ਸਕਦਾ ਆ, ਮੇਰੀ ਟੀਮ ਨਾਲ ਸੰਪਰਕ ਕਰ ਸਕਦਾ ਆ। ਸਕਰੀਨ ਤੇ ਅਸੀਂ ਨੰਬਰ ਸ਼ੇਅਰ ਕਰਾਂਗੇ। ਤੇ ਮੈਂ ਇੱਕ ਵਾਰੀ ਫੇਰ ਤੋਂ ਭਗਵਾਨ ਸ਼੍ਰੀ ਪਰਸ਼ੂਰਾਮ ਸੈਨਾ ਪਟਿਆਲਾ ਸਨਾਤਨ ਧਰਮ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ, ਜਿਨ੍ਹਾਂ ਨੇ ਜਲੰਧਰ ਜ਼ਿਲ੍ਹਾ ਜਲੰਧਰ ਦਾ ਯੂਥ ਪ੍ਰੈਜ਼ੀਡੈਂਟ ਦਾ ਅਹੁਦਾ ਦੇ ਕੇ ਮੈਨੂੰ ਇਹ ਜ਼ਿੰਮੇਵਾਰੀ ਦੇ ਕੇ ਨਵਾਜਿਆ। ਇੱਕ ਵਾਰੀ ਫੇਰ ਤੋਂ ਜੈ ਸ਼੍ਰੀ ਰਾਮ, ਜੈ ਭਗਵਾਨ ਪਰਸ਼ੂਰਾਮ।